ਦੋਸਤੋ, ਇਹ ਹਨ ਸਰਦਾਰ ਪਰਮਜੀਤ ਸਿੰਘ, ਪਿੰਡ ਫੱਗੂ, ਜ਼ਿਲ੍ਹਾ ਸਿਰਸਾ। ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਬਜ, ਸਰਵਾਈਕਲ, ਕਮਰ ਦਰਦ ਅਤੇ ਪੇਟ ਦੀਆਂ ਬਿਮਾਰੀਆਂ ਤੋਂ ਪਰੇਸ਼ਾਨ ਸਨ। ਇਹਨਾਂ ਨੇ SUKHMANI HEALTH CARE ਵਿੱਚੋਂ ਇਲਾਜ ਕਰਵਾਇਆ ਅਤੇ ਇੱਕ ਦਿਨ ਵਿੱਚ ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਇਆ। ਆਓ ਪੁੱਛਦੇ ਆ ਇਹਨਾਂ ਤੋਂ ਆਪਣੇ ਇਲਾਜ ਬਾਰੇ।
ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਜੀਤ ਸਿੰਘ, ਪਿੰਡ ਫੱਗੂ, ਜ਼ਿਲ੍ਹਾ ਸਰਸਾ, ਹਰਿਆਣਾ ਤੋਂ ਬਿਲੋਂਗ ਕਰਦਾ, ਜੋ ਕਿ ਮੈਂ ਕਾਫੀ ਦਿਨਾਂ ਤੋਂ ਮੈਨੂੰ ਬੈਕ ਪੇਨ ਦੀ, ਲੱਤਾਂ 'ਚ ਦਰਦ, ਬਾਕੀ ਸਰਵਾਈਕਲ, ਪੇਟ ਦੇ ਵਿੱਚ ਕਾਫੀ ਪ੍ਰੋਬਲਮਾਂ ਸੀਗੀਆਂ, ਕਬਜ਼ ਰਹਿਣਾ ਜਾਂ ਹੋਰ ਵੀ ਕਾਫੀ ਪ੍ਰੋਬਲਮਾਂ ਸੀਗੀਆਂ। ਤੇ ਕੁਝ ਦਿਨ ਪਹਿਲਾਂ ਮੈਨੂੰ ਫੇਸਬੁੱਕ ਦੇ ਜ਼ਰੀਏ ਇੱਕ SUKHMANI HEALTH CARE ਬਾਰੇ ਪਤਾ ਲੱਗਿਆ ਤੇ ਮੈਂ ਇਹਨਾਂ ਦੇ ਡਾਕਟਰ ਮੈਡਮ ਸੁਖਵਿੰਦਰ ਕੌਰ ਮਾਨਸ਼ਾਹੀਆ, ਉਹਨਾਂ ਦੇ ਨਾਲ ਕੰਟੈਕਟ ਕੀਤਾ। ਉਹਨਾਂ ਮੈਡਮ ਨੇ ਮੈਨੂੰ ਦੱਸਿਆ ਵੀ ਅਸੀਂ ਸੋਮਵਾਰ, ਮੰਗਲਵਾਰ ਬਠਿੰਡਾ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਨਗਰ 13 ਨੰਬਰ ਗਲੀ ਦੇ ਵਿੱਚ ਸਾਡਾ ਕਲੀਨਿਕ ਹੈ, ਉੱਥੇ ਆ ਕੇ ਮਿਲੋ। ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਕ ਦਿਨ ਦੇ ਵਿੱਚ ਹੀ ਘੱਟੋ ਘੱਟ 80-90% ਫਰਕ ਪਾਇਆ। ਸਰੀਰ ਇਸ ਟਾਈਮ ਫੁੱਲ, ਜਿਹੜਾ ਕਿ ਸਾਰਾ ਦਿਨ ਡਿੱਗਿਆ ਡਿੱਗਿਆ ਰਹਿੰਦਾ ਸੀ, ਹੁਣ ਬਹੁਤ ਹੀ ਵਧੀਆ ਤੰਦਰੁਸਤ ਹਾਂ। ਤੇ ਬਾਕੀ ਇਹਨਾਂ ਦੇ ਜੋ ਵੀ ਥੋੜੀ ਘਣੀ ਟ੍ਰੀਟਮੈਂਟ, ਮੈਡੀਸਨ ਦਿੰਦੇ ਆ, ਉਹ ਬਿਲਕੁਲ ਆਯੁਰਵੈਦਿਕ ਹੈ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਬਾਕੀ ਇਹਨਾਂ ਦਾ ਜੋ ਮਸ਼ੀਨਾਂ ਰਾਹੀਂ ਇਹ ਇਲਾਜ ਕਰਦੇ ਆ ਸਰੀਰ ਦਾ, ਤਾਂ ਉਹ ਜਾਪਾਨੀ ਤਕਨੀਕ ਦੇ ਨਾਲ ਬਹੁਤ ਵਧੀਆ ਮਸ਼ੀਨਾਂ ਤੇ ਫ੍ਰੀ ਆਫ ਕਾਸਟ ਹੈ। ਕਿੰਨੇ ਦਿਨ ਹੀ ਤੁਸੀਂ ਆਓ, ਉਹਨਾਂ ਦੇ ਕੋਈ ਚਾਰਜਸ ਨਹੀਂ, ਮੈਡਮ ਦਾ ਕੋਈ ਚਾਰਜਸ ਨਹੀਂ, ਬਾਕੀ ਕੋਈ ਪਰਚੀ ਦਾ ਕੋਈ ਚਾਰਜਸ ਨਹੀਂ। ਤੇ ਮੈਡਮ ਦੇ ਕੋਲੇ ਜਿਹੜੇ ਬਹੁਤ ਹੀ ਵਧੀਆ ਮਸ਼ੀਨ ਹੈ, ਜਿਨ੍ਹਾਂ ਦੇ ਨਾਲ ਪੂਰੇ ਸਰੀਰ ਦਾ ਚੈੱਕਅਪ ਕਰਦੇ ਆ ਤੇ ਇਹ ਦੱਸ ਵੀ ਦਿੰਦੇ ਆ ਵੀ ਕਿ ਤੁਹਾਨੂੰ ਕੀ ਰੋਗ ਹੈ, ਤੇ ਹਰ ਇੱਕ ਰੋਗ ਦਾ ਇਲਾਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ SUKHMANI HEALTH CARE ਦੇ ਉੱਤੇ ਹੁੰਦਾ ਹੈ। ਮੈਂ ਪੂਰੇ ਇਲਾਕੇ ਦੇ ਜਿਨ੍ਹਾਂ ਨੂੰ ਵੀ ਇਹ ਕੋਈ ਪ੍ਰੋਬਲਮ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੈ, ਉਹ ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ। ਗੁਰੂ ਤੇਗ ਬਹਾਦਰ ਨਗਰ ਬਠਿੰਡਾ ਦੇ ਵਿੱਚ 13 ਨੰਬਰ ਗਲੀ ਦੇ ਵਿੱਚ ਇਹਨਾਂ ਦਾ ਹੈਲਥ ਕੇਅਰ ਹੈ ਤੇ ਇਹ ਬਹੁਤ ਹੀ ਵਧੀਆ ਇੱਕ ਮਾਨਵਤਾ ਦੀ ਸੇਵਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।